Punjabi ਮਾਂ ਬੋਲੀ ਦੀ ਸੇਵਾ ਨਿਭਾਉਂਦਾ ਹੋਇਆ ਤੁਹਾਡਾ ਆਪਣਾ CT LIVE CHANNEL ਅੱਜ ਤੁਹਾਨੂੰ ਲੈ ਕੇ ਪਹੁੰਚਿਆ ਹੋਇਆ ਹੈ ਹਲਕਾ sangrur ਦੇ ਵਿੱਚ। ਹਲਕਾ sangrur ਦੀ ਅੱਜ ਤੁਹਾਨੂੰ ਆਜ਼ਾਦ ਉਮੀਦਵਾਰ ਵਜੋਂ ਉਸ ਸ਼ਖਸੀਅਤ ਦੇ ਰੂਬਰੂ ਕਰਵਾਉਣ ਜਾ ਰਹੇ ਹਾਂ ਜਿਸ ਨੇ 2019 ਕਰੋਨਾ ਕਾਲ ਦੇ ਵਿੱਚ ਲੋਕ ਗਾਇਕ ਕਲਾ ਮੰਚ ਦੇ ਰਾਹੀਂ ਕਲਾਕਾਰਾਂ ਦੀ ਸੇਵਾ ਕੀਤੀ ਸੀ। ਜੀ ਹਾਂ, ਗੱਲਬਾਤ ਕਰਨ ਜਾ ਰਹੇ ਹਾਂ ਆਪਾਂ ਉੱਚ ਕੋਟੀ ਦੇ ਕਲਾਕਾਰ hakam ਬਖਤੜੀਵਾਲਾ ਦੇ ਨਾਲ, ਜੋ sangrur ਹਲਕੇ ਤੋਂ ਬਤੌਰ ਆਜ਼ਾਦ ਉਮੀਦਵਾਰ ਚੋਣ ਮੈਦਾਨ ਵਿੱਚ ਉਤਰੇ ਨੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। hakam ਬਖਤੜੀਵਾਲਾ ਜੀ, ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਤੁਹਾਡੇ ਬਤੌਰ ਆਜ਼ਾਦ ਉਮੀਦਵਾਰ ਆਪਣੀ ਕਿਸਮਤ ਨੂੰ ਅਜਮਾਉਣ ਦੇ ਲਈ। ਇਹ ਦੱਸੋ ਕਿ ਤੁਸੀਂ ਬਤੌਰ ਆਜ਼ਾਦ ਉਮੀਦਵਾਰ ਚੋਣ ਮੈਦਾਨ ਵਿੱਚ ਉਤਰਨ ਦਾ ਫੈਸਲਾ ਕਿਉਂ ਲਿਆ?
ਦੇਖੋ, ਲੋਕਾਂ ਦੀ ਸੇਵਾ ਕਰਨ ਵਾਸਤੇ ਸੋਚ ਦਾ ਆਜ਼ਾਦ ਹੋਣਾ ਸਭ ਤੋਂ ਪਹਿਲਾਂ ਤਾਂ ਸਭ ਤੋਂ ਵੱਡੀ ਜਿਹੜੀ ਹੈ ਉਹ ਤਾਕਤ ਹੈ। ਔਰ ਜਿਵੇਂ ਦੇਖਿਆ ਜਾਂਦਾ, ਜੇ ਕਿਸੇ ਪਾਰਟੀ ਦੇ ਅਧੀਨ ਹੋ ਕੇ ਕੰਮ ਕਰਨਾ ਹੋਵੇ, ਫਿਰ ਕਿੰਨੇ ਉਹਨਾਂ ਦੇ ਕੁੰਡੇ ਤੇ ਕਿੰਨੀਆਂ ਉਹਨਾਂ ਦੀਆਂ ਬੰਦਸ਼ਾਂ, ਪ੍ਰੋਟੋਕਾਲ ਦੇ ਨਾਂ ਤੇ ਮੂੰਹ ਤੇ ਛੁੱਕਲੀ ਲੈਣ ਵਾਲਾ ਘੱਟੋ ਘੱਟ hakam ਬਖਤੜੀਵਾਲਾ ਤੁਹਾਡਾ ਭਰਾ ਤਾਂ ਨਹੀਂ ਨਾ ਹੈ। ਇਸ ਗੱਲ ਕਰਕੇ ਸੋਚਦੇ ਹਾਂ ਔਰ ਮੈਂ ਸਮਝਦਾ ਵੀ ਇਹ ਇੱਕ ਬਿਹਤਰ ਪਲੇਟਫਾਰਮ ਹੈ ਜਿਹਦੇ ਤੇ ਖੁੱਲ੍ਹ ਕੇ ਵਿਚਰਿਆ ਜਾ ਸਕਦਾ, ਖੁੱਲ੍ਹ ਕੇ ਲੋਕਾਂ ਦੀ ਗੱਲ ਕੀਤੀ ਜਾ ਸਕਦੀ ਹੈ ਬਿਨਾਂ ਕਿਸੇ ਪਾਬੰਦੀ ਤੋਂ। ਇਸ ਲਈ ਮੈਂ
ਤੇ hakam ਜੀ, ਇਹ ਵੀ ਚਾਨਣਾ ਪਾਓ, ਤੁਹਾਡੀ ਰਿਹਾਇਸ਼ ਤਾਂ ਹਲਕਾ ਦਾਖਾ ਦੇ ਵਿੱਚ ਹੈ, ਪਰ ਤੁਸੀਂ ਬਤੌਰ ਉਮੀਦਵਾਰ ਐਮਪੀ ਇਲੈਕਸ਼ਨ ਦਾ ਆਪਣੀ ਕਿਸਮਤ ਅਜਮਾ ਰਹੇ ਹੋ ਹਲਕਾ sangrur ਤੋਂ, ਕੀ ਕਾਰਨ ਹੈ?
ਜਦੋਂ ਲੋਕ ਗਾਇਕੀ ਦਾ ਆਗਾਜ਼ ਮੈਂ ਕਰਨ ਚੱਲਿਆ ਆਪਣੇ ਵੱਲੋਂ, ਉਦੋਂ ਪੂਰੀ ਦੁਨੀਆ ਦੇ ਵਿੱਚ ਕੋਈ ਜਿਹੜੀ ਟੈਕਨੋਲੋਜੀ ਇੰਨੀ ਵਿਕਸਿਤ ਨਹੀਂ ਸੀ ਔਰ punjabi ਜਿਹੜੀ ਲੋਕ ਗਾਇਕੀ ਸੀ ਉਹ ਸਿਰਫ ਆਪਣੇ ਲੁਧਿਆਣੇ ਤੱਕ ਹੀ ਸੀਮਿਤ ਸੀਗੀ ਤੇ ਇਸ ਗੱਲ ਕਰਕੇ ਲੁਧਿਆਣੇ ਆਉਣਾ ਪਿਆ। ਠੀਕ ਹੈ ਨਾ ਜੀ। ਹੁਣ ਆਪਾਂ ਆਪਣੇ ਘਰ ਆਲਣੇ 'ਚ ਬੈਠੇ ਹਾਂ, ਪੱਖੋਵਾਲ ਰੋਡ ਦੇ ਉੱਤੇ ਲੁਧਿਆਣੇ। ਇਹ ਹਲਕਾ ਦਾਖਾ ਨਹੀਂ, ਹਲਕਾ ਗਿੱਲ ਦਾ ਲਾਸਟ ਪਿੰਡ ਹੈ।
ਜੀ।
sangrur ਤੋਂ ਚੋਣ ਲੜਨ ਦਾ ਰੀਜ਼ਨ ਮੇਰਾ ਇਹ ਹੈ ਵੀ ਉਹ ਮੇਰੇ ਪੇਕੇ ਨੇ। ਮੇਰਾ ਜਿਹੜਾ ਪਿੰਡ ਬਖਤੜੀ ਹੈ ਉਹ ਡਿਸਟ੍ਰਿਕਟ sangrur ਦਾ ਲਾਸਟ ਪਿੰਡ ਹੈ, ਭਵਾਨੀਗੜ੍ਹ ਬਲਾਕ ਦੇ ਵਿੱਚ। ਮੈਂ ਉੱਥੋਂ ਦਾ ਜੰਮਪਲ ਹਾਂ, ਉੱਥੇ ਜੰਮਿਆ, ਉੱਥੇ ਪਲਿਆ, ਉੱਥੇ ਹੱਸਿਆ, ਉੱਥੇ ਖੇਡਿਆ ਔਰ ਉੱਥੇ ਤਕਰੀਬਨ ਹਰ ਦੁੱਖ ਸੁੱਖ ਦੇ ਵਿੱਚ ਮੈਂ ਆਪਣੇ ਭੈਣ ਭਰਾਵਾਂ ਦੇ ਪਿਛਲੇ 40-50 ਸਾਲ ਤੋਂ ਸ਼ਾਮਲ ਹੁੰਦਾ। ਇਸ ਗੱਲ ਕਰਕੇ ਪਹਿਲਾਂ ਸਫਾਈ ਆਪਣੇ ਘਰ ਤੋਂ ਹੀ ਕਰੀਏ ਸ਼ੁਰੂ ਤਾਂ ਜ਼ਿਆਦਾ ਚੰਗਾ ਲੱਗਦਾ।
ਜੀ, ਬਹੁਤ ਵਧੀਆ ਵਿਚਾਰ ਹੈ। ਪਰ hakam ਬਖਤੜੀਵਾਲਾ ਜੀ, ਇੱਕ ਗੱਲ ਹੋਰ ਹੈ, ਮੌਜੂਦਾ ਸਰਕਾਰ ਬਦਲਾਅ ਵਾਲੀ ਆਉਣ ਤੋਂ ਬਾਅਦ ਹਲਕਾ sangrur ਵਾਲਿਆਂ ਨੇ ਆਪਣਾ ਇਨਕਲਾਬ ਦਿਖਾਇਆ ਕਿਰਪਾਨ ਵਾਲੇ ਬਾਬੇ ਨੂੰ ਲਿਆ ਕੇ।
ਜੀ।
ਹਲਕਾ sangrur ਦੇ ਵਿੱਚ ਕਿਰਪਾਨ ਵਾਲੇ ਬਾਬੇ ਦਾ ਇੰਨਾ ਦਬਦਬਾ ਹੋਣ ਦੇ ਬਾਵਜੂਦ ਤੁਸੀਂ ਮਹਿਸੂਸ ਕਰਦੇ ਹੋ ਕਿ ਹਲਕਾ sangrur ਵਾਲੇ ਤੁਹਾਨੂੰ ਪਿਆਰ ਦੇਣਗੇ?
ਪੰਜਾਬ ਦੇ ਲੋਕਾਂ ਤੇ ਆਮ ਆਦਮੀ ਪਾਰਟੀ ਸਰਕਾਰ ਦਾ ਐਡਾ ਵੱਡਾ ਤਾਜ਼ਾ ਤਾਜ਼ਾ ਦਬਦਬਾ ਹੋਵੇ ਵੀ 92 ਕੈਂਡੀਡੇਟ ਜਿਤਾ ਕੇ ਭੇਜੇ ਹੋਣ, ਪੂਰੇ ਵਿਸ਼ਵ 'ਚ ਇੱਕ ਰੌਲਾ ਪਿਆ ਹੋਵੇ ਵੀ ਕੋਈ ਪਾਰਟੀ ਨੇ ਰਾਈਜ਼ ਕੀਤਾ ਪੰਜਾਬ ਦੇ ਵਿੱਚ, ਤੇ ਉਸ ਦਬਦਬੇ ਨੂੰ ਸਿਰਫ 3 ਮਹੀਨਿਆਂ ਬਾਅਦ ਤੋੜ ਕੇ ਕਿਰਪਾਨ ਵਾਲੇ ਬਾਬਾ ਜੀ ਨੂੰ ਆਪਣਾ ਕੈਂਡੀਡੇਟ ਚੁਣ ਲੈਂਦੇ ਆ, ਤਾਂ ਤੁਸੀਂ ਇਹ ਕਿਉਂ ਭੁੱਲਦੇ ਹੋ ਵੀ ਜੋ 92 ਬੰਦਿਆਂ ਨੂੰ ਹਰਾ ਕੇ ਇੱਕ ਬੰਦੇ ਨੂੰ ਚੁਣ ਸਕਦੇ ਆ, ਕੀ ਇੱਕ ਕਿਰਪਾਨ ਵਾਲੇ ਬਾਬੇ ਨੂੰ hakam ਬਖਤੜੀਵਾਲਾ ਨਹੀਂ ਫਿਰ ਹਰਾ ਸਕਦਾ? ਮੈਂ ਵੀ ਉਸੇ sangrur ਦਾ ਹੀ ਹਾਂ ਨਾ। ਇਹ sangrur ਹਮੇਸ਼ਾ ਬਦਲਾਅ ਕਰਦਾ ਹੈ ਔਰ ਹਮੇਸ਼ਾ ਬਦਲਾਅ ਦੀ ਅਗਵਾਈ ਕਰਦਾ ਹੈ। ਤੁਸੀਂ ਆਜ਼ਾਦੀ ਤੋਂ ਲੈ ਕੇ ਇਹਦੇ ਅੰਕੜੇ ਕੱਢ ਕੇ ਦੇਖੋ, sangrur ਵਿਸ਼ਵ ਦਾ ਮੈਂ ਕਹਿ ਸਕਦਾ ਸਭ ਤੋਂ ਤੇਜ਼ ਤਰਾਰ ਤੇ ਸਭ ਤੋਂ ਵੱਧ ਬਦਲਾਅ ਲਿਆਉਣ ਚ ਮੋਹਰੀ ਰੋਲ ਅਦਾ ਕਰਦਾ। ਸੋ ਮੈਂ ਵੀ ਐਤਕੀ hakam ਬਖਤੜੀਵਾਲਾ ਦੇ ਰੂਪ ਚ ਉੱਥੋਂ ਇੱਕ ਬਦਲਾਅ ਦੀ ਨਜ਼ਰ ਚ ਵੇਖ ਰਿਹਾ। ਔਰ ਜਿੱਥੋਂ ਤੱਕ ਮੇਰਾ ਆਪਣਾ ਵਿਚਾਰ ਹੈ, ਬਾਕੀ ਤਾਂ ਸਭ ਪਰਮਾਤਮਾ ਦੇ ਵਾਹਿਗੁਰੂ ਦੇ ਹੱਥ ਹੈ। ਮੈਂ ਆਉਣ ਵਾਲੀ ਸਰਕਾਰ ਦੇ ਜਿਹੜੇ ਸਮੀਕਰਨ ਬਣ ਰਹੇ ਹੈ ਹਿੰਦੁਸਤਾਨ ਦੇ, ਉਹਦੇ ਵਿੱਚ ਕਿਤੇ ਨਾ ਕਿਤੇ ਐਤਕੀ ਵਾਰੀ-ਵਾਰੀ ਚੁਣੇ ਤਾਂ ਬਹੁਤ ਨੁਮਾਇੰਦੇ, ਬੜਿਆਂ ਨੂੰ ਮਾਣ ਸਤਿਕਾਰ ਦਿੱਤਾ sangrur ਵਾਲਿਆਂ ਨੇ। ਐਤਕੀ ਮੈਂ ਉਹਨੂੰ ਬੇਟਾ sangrur ਨੂੰ ਪੰਜਾਬ ਦੀ ਰਾਜਨੀਤੀ 'ਚ ਅਗਵਾਈ ਕਰਦੀ ਵੇਖਦਾ ਸੈਂਟਰ 'ਚ। ਮੇਰੇ ਦਿਮਾਗ 'ਚ।
ਤੇ ਜੇਕਰ ਆਪਾਂ ਗੱਲ ਕਰੀਏ ਹਲਕਾ sangrur ਦੀ, ਤਾਂ ਤੁਹਾਨੂੰ ਜਾਣਕਾਰੀ ਹੈ ਕਿ ਐਮਪੀ ਹਲਕਾ sangrur ਇਸ ਦੇ ਵਿੱਚ ਕਿੰਨੇ ਐਮਐਲਏਆਂ ਦੇ ਹਲਕਾ ਆ ਰਿਹਾ ਹੈ?
ਤਕਰੀਬਨ 9 ਹਲਕੇ ਨੇ।
ਤੇ 9 ਹਲਕਿਆਂ ਦੇ ਵਿੱਚ ਮੌਜੂਦਾ ਸਰਕਾਰ ਵੀ ਕਾਬਜ ਹੈ ਤੇ ਵਿਰੋਧੀ ਧਿਰਾਂ ਵੀ ਕਾਬਜ ਨੇ। ਤੇ ਉੱਥੇ ਇਹਨਾਂ 9 ਹਲਕਿਆਂ ਦੇ ਵਿੱਚ hakam ਬਖਤੜੀਵਾਲਾ ਆਪਣੇ ਆਪ ਨੂੰ ਕਿੱਥੇ ਮਹਿਸੂਸ ਕਰ ਰਿਹਾ ਹੈ?
ਨਹੀਂ, ਜਿਹੜੀ ਆਪਾਂ ਪਿੱਛੇ ਤੁਸੀਂ ਗੱਲ ਕਰਕੇ ਹਟੇ ਹੋ ਵੀ sangrur ਬਦਲਾਅ ਕਰਦਾ ਹੈ, ਬਦਲਾਅ ਦੇ ਮੂਹਰੇ ਹਨੇਰੀ ਅੱਗੇ ਪਾਰਟੀਆਂ ਪੁਲਟੀਆਂ ਤੇ ਕੋਈ ਕਾਮਯਾਬੀ ਜਾਂ ਕੋਈ ਸਰਕਾਰਾਂ ਟਿਕਦੀਆਂ ਨਹੀਂ ਹੁੰਦੀਆਂ ਕਦੇ ਵੀ। ਲੋਕ ਰੋਹ ਹੈ ਜਿਹੜਾ ਸਭ ਤੋਂ ਵੱਡੀ ਤਾਕਤ ਹੈ ਸੰਸਾਰ ਦੀ। ਤੇ hakam ਬਖਤੜੀਵਾਲਾ ਕੋਈ ਐਰ ਗੈਰ ਬੰਦਾ ਤਾਂ ਹੈ ਨਹੀਂ, ਕੋਈ ਛੁਪਿਆ ਹੋਇਆ ਨਾਮ ਨਹੀਂ। ਮੈਂ ਇਹ ਗੱਲ ਕਹਿਣ ਦਾ ਰੁਤਬਾ ਰੱਖਦਾ ਕਿ ਮੈਂ ਪੰਜਾਬ ਦਾ ਪੁੱਤ ਹਾਂ। ਮੈਂ ਪਿਛਲੀ ਅੱਧੀ ਸਦੀ ਤੋਂ ਪੰਜਾਬ ਦੀ ਗਲੀ ਗਲੀ ਫਿਰਿਆ, 12,700 ਪਿੰਡਾਂ 'ਚ ਵਰਕ ਕੀਤਾ ਹੈ। ਮੈਥੋਂ ਕੋਈ ਘਰ ਦੂਰ ਨਹੀਂ ਹੈ ਤੇ ਮੈਥੋਂ ਕੋਈ ਵੀ ਆਪਣਾ ਭੈਣ ਭਰਾ ਦੂਰ ਨਹੀਂ ਹੈ। ਉਹ ਮੈਨੂੰ ਤੁਸੀਂ ਕਦੇ ਤੁਸੀਂ ਚੱਲ ਕੇ ਦੇਖੋ ਮੇਰੇ ਭੈਣ ਭਰਾ ਜਾ ਕੇ ਵੀ ਉੱਥੇ ਮੇਰਾ ਰੁਤਬਾ ਕੀ ਹੈ ਤੇ ਮੇਰਾ ਆਦਰ ਮਾਣ ਕੀ ਹੈ। ਮੈਂ ਹਰੇਕ ਦੁੱਖ ਸੁੱਖ ਦੇ ਵਿੱਚ ਆਪਣੇ ਭੈਣ ਭਰਾਵਾਂ ਦੇ ਖੜਾ, ਖੜਦਾ ਰਿਹਾ, ਖੜਦਾ ਆਇਆ। ਲੋਕ ਮੈਨੂੰ ਕਦੇ ਬੇਗਾਨਿਆਂ ਵਾਂਗੂ ਦੇਖਦੇ ਨਹੀਂ। ਰਾਜਨੀਤੀ ਤਾਂ ਕੱਲ੍ਹ ਦੀ ਗੱਲ ਹੈ, ਅਜੇ ਤਾਂ ਅਸੀਂ ਤੇ ਪੈਰ ਧਰਨ ਲੱਗੇ ਹਾਂ। ਇਹ ਮੇਰਾ ਵਿਸ਼ਾ ਨਹੀਂ ਹੈ, ਨਾ ਹੀ ਮੇਰੀ ਕੋਈ ਸੋਚ ਹੈ, ਨਾ ਹੀ ਮੇਰਾ ਕੋਈ ਸਵਾਰਥ ਹੈ ਇਹਦੇ ਵਿੱਚ। ਲੋਕ ਮੈਨੂੰ ਇੱਕ ਸੱਚ ਦੇ ਰੂਪ 'ਚ, ਇੱਕ ਭੈਣਾਂ ਭਰਾਵਾਂ ਵਾਂਗੂ ਇੱਕ ਇਮਾਨਦਾਰ ਸ਼ਖਸੀਅਤ ਦੇ ਰੂਪ 'ਚ ਦੇਖਦੇ ਆ। ਬਹੁਤ ਵੱਡਾ ਬਦਲਾਅ ਕਰਨ ਜਾ ਰਹੇ ਹਾਂ ਅਸੀਂ sangrur ਦੇ ਵਿੱਚ, ਤੁਸੀਂ ਹੈਰਾਨ ਹੋ ਜਾਓਗੇ।
ਜੇਕਰ ਆਪਾਂ ਗੱਲ ਕਰੀਏ ਨਾ ਕਲਾਕਾਰਾਂ ਨੂੰ ਲੋਕਾਂ ਦਾ ਪਿਆਰ ਦੇਣ ਦੀ, ਤਾਂ ਹਲਕਾ sangrur ਦੇ ਵਸਨੀਕਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਲਾਕਾਰਾਂ ਦੀ ਸਰਕਾਰ ਬਣਾ ਕੇ ਬਦਲਾਅ ਦਿਖਾਤਾ ਸੀ। ਪਰ ਜਿਹੜੇ ਮਿੱਠੇ ਮਿੱਠੇ ਸ਼ਬਦ ਅੱਜ ਤੁਸੀਂ ਬੋਲ ਰਹੇ ਹੋ, ਇਹੀ ਮਿੱਠੇ ਸ਼ਬਦਾਂ ਦੇ ਮੱਖਣ ਲਗਾ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਸੱਤਾ ਦੇ ਵਿੱਚ ਕਾਬਜ ਹੋਏ।
ਜੀ।
ਤੁਹਾਨੂੰ ਲੱਗਦਾ ਹੈ ਕਿ ਦੁਬਾਰਾ ਫਿਰ ਹਲਕਾ sangrur ਵਾਲੇ ਕਲਾਕਾਰ ਤੇ ਯਕੀਨ ਕਰਨਗੇ?
ਕਿਉਂ ਨਾ ਕਰਨਗੇ? ਮੈਂ ਸਮਝਦਾ ਪਬਲਿਕ ਨੂੰ, ਅੱਜ ਕੱਲ੍ਹ ਤਾਂ ਟੈਕਨੋਲੋਜੀ ਇੰਨੀ ਅਗੇਨ ਕਰ ਗਈ ਹੈ, ਇੰਨਾ ਅੱਗੇ ਵੱਧ ਚੁੱਕੀ ਹੈ ਸੰਸਾਰ ਵੀ ਤੁਸੀਂ ਪਲ ਪਲ ਦੇ ਵਿੱਚ ਹਰ ਬੰਦੇ ਦੇ ਕਿਰਦਾਰ ਦੇ ਬਾਰੇ ਪਤਾ ਕਰ ਸਕਦੇ ਹੋ ਵੀ ਇਹ ਕੀ ਹੈ। ਆਪਣਾ ਆਗੂ ਚੁਣਨ ਵੇਲੇ, ਆਪਣੀਆਂ ਪਾਵਰਾਂ ਦੀ ਵਾਗਡੋਰ ਬਗਾਨੇ ਹੱਥਾਂ 'ਚ ਦੇਣ ਵੇਲੇ ਲੋਕਾਂ ਨੂੰ ਇੱਕ ਵਾਰੀ ਜ਼ਰੂਰ ਪਿਛਲੀ ਜ਼ਿੰਦਗੀ ਤੇ ਨਜ਼ਰ ਜ਼ਰੂਰ ਮਾਰ ਲੈਣੀ ਚਾਹੀਦੀ ਹੈ ਸਾਰਿਆਂ ਦੇ ਵੀ ਇਹ ਕੌਣ ਲੋਕ ਨੇ, ਇਹਨਾਂ ਦਾ ਕੀ ਕੀ ਸਮਾਜ ਦੇ ਵਿੱਚ ਰੁਤਬਾ ਕੀ ਹੈ, ਤਾਂ ਕਿਹੋ ਜਿਹੇ ਇਹਨਾਂ ਦੇ ਵਿਚਾਰ ਨੇ, ਕਿਹੋ ਜਿਹਾ ਇਹਨਾਂ ਦਾ ਮਿਲਵਰਤਨ, ਕਿੰਨਾ ਕੁ ਲੋਕਾਂ ਦੇ ਦੁੱਖ ਦਰਦਾਂ ਨੂੰ ਸਮਝਦੇ ਆ। hakam ਬਖਤੜੀ ਵਾਲੇ ਨੂੰ ਚੈੱਕ ਕਰ ਲਓ। ਮੇਰੀ punjabi ਲੋਕ ਗਾਇਕੀ ਦੇ ਵਿੱਚ ਤੁਸੀਂ ਨੈੱਟ ਤੇ ਤੁਹਾਡੇ ਵਰਗੇ ਭੈਣ ਭਰਾ, ਤੁਸੀਂ ਵੀ ਇੰਟਰਵਿਊ ਕੀਤੀਆਂ ਮੇਰੇ ਬਹੁਤ ਸਾਰੇ ਉਹ ਕਲਾਕਾਰਾਂ ਦੀਆਂ ਜਿਹੜੇ ਉਦੋਂ ਜ਼ਰੂਰਤਮੰਦ ਸੀਗੇ, ਉਹਨਾਂ ਦੇ ਕੀ hakam ਬਖਤੜੀ ਵਾਲੇ ਤੋਂ ਬਿਨਾਂ ਕਦੇ ਕਿਸੇ ਨੇ ਮਦਦ ਕੀਤੀ ਪਿਛਲੇ 100 ਸਾਲ ਦੇ ਵਿੱਚ? ਤੇ ਜੇ ਤੁਸੀਂ ਗੱਲ ਕਰਦੇ ਹੋ ਵੀ ਕਿ ਕਲਾਕਾਰ ਨੂੰ ਕਿਉਂ ਨਹੀਂ ਚੁਣਨਗੇ, ਮੇਰੇ ਬਾਰੇ ਮੈਂ ਜਿਸ ਤਰ੍ਹਾਂ ਤੁਹਾਨੂੰ ਵਾਰ-ਵਾਰ ਕਹਿਣਾ, ਮੇਰੀ ਸ਼ਖਸੀਅਤ ਬਾਰੇ, ਮੇਰੀ ਨੇਕ ਨੀਤੀ ਬਾਰੇ, ਮੇਰੀ ਨਿਮਰਤਾ ਬਾਰੇ, ਮੇਰੀ ਸੋਚ ਬਾਰੇ ਮੇਰੇ ਭੈਣ ਭਰਾ ਮੇਰੇ ਨਾਲੋਂ ਬਿਹਤਰ ਜਾਣਦੇ ਆ ਉਹਨੂੰ। ਤੇ ਇਸ ਗੱਲ ਕਰਕੇ ਮੈਨੂੰ ਬਹੁਤਾ ਕੁਝ ਜ਼ਿਆਦਾ ਦੱਸਣ ਦੇਣ ਦੀ ਲੋੜ ਨਹੀਂ ਤੇ ਬਹੁਤੀਆਂ ਸਫਾਈਆਂ ਦੇਣ ਦੀ ਲੋੜ ਨਹੀਂ। ਉਹ ਖੈਤਾਨ ਪੱਖੇ ਦੀ ਐਡ ਚੱਲਦੀ ਹੈ ਨਾ ਵੀ ਸਿਰਫ ਨਾਮ ਹੀ ਕਾਫੀ ਹੈ, ਤੁਸੀਂ hakam ਦਾ ਨਾਮ ਵੀ ਲੈ ਲਓ ਤਾਂ ਮੇਰੇ ਭੈਣ ਭਰਾਵਾਂ ਲਈ ਉਹ ਕਾਫੀ ਵਧੀਆ ਹੈ ਤੇ ਕਾਫੀ ਆਦਰਯੋਗ ਹੈ, ਕੋਈ ਦਿੱਕਤ ਨਹੀਂ ਇਸ ਤਰ੍ਹਾਂ ਦੀ।
ਮੰਨ ਲਓ ਬ੍ਰਾਂਡ ਖੈਤਾਨ ਪੱਖੇ ਵਾਂਗ ਹਲਕਾ sangrur ਦੇ ਵਸਨੀਕ hakam ਬਖਤੜੀ ਵਾਲੇ ਨੂੰ ਪਿਆਰ ਦਿੰਦੇ ਆ ਤੇ ਝੋਲੀ ਵਿੱਚ ਜਿੱਤ ਪਾਉਂਦੇ ਆ।
ਜੀ ਜੀ ਜੀ।
ਤੇ ਇਹ ਦੱਸੋ ਕਿ ਜਿੱਤ ਤੋਂ ਬਾਅਦ ਹਲਕਾ sangrur ਨੂੰ ਲੈ ਕੇ ਤੁਹਾਡੀ ਕੀ ਵਿਉਂਤਬੰਦੀ ਹੈ?
ਦੇਖੋ, ਇਹ ਜਿਹੜੀ ਲੜਾਈ ਹੈ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦਿਆਂ, ਇਹ ਵਰਸਜ ਸਿਆਸਤ, ਸਿਆਸਤ ਵਰਸਜ sangrur ਨਹੀਂ ਹੈ। ਇਹ ਐਕਚੁਅਲੀ ਇੱਕ ਕਦਮ ਹੈ ਪਹਿਲਾ ਸੱਚਾਈ ਵੱਲ ਨੂੰ। ਇਹ ਸਿਆਸਤ ਵਰਸਜ ਪੰਜਾਬ ਦੀ ਲੜਾਈ ਹੈ। ਇਹ ਤਾਂ ਚੰਦ ਦਿਨਾਂ ਦੀ ਗੇਮ ਹੈ।
ਕੁਝ ਦਿਨ ਬਕਾਇਆ ਨੇ ਐਮਪੀ ਦੀਆਂ ਚੋਣਾਂ ਦੇ ਵਿੱਚ, ਅਸੀਂ ਇਸ ਮੁਹਿੰਮ ਨੂੰ ਪੰਜਾਬ ਪੱਧਰ ਤੇ ਉਠਾਉਣ ਵਾਲੇ ਹਾਂ, ਘੱਟੋ ਘੱਟ hakam ਬਖਤੜੀਵਾਲਾ। ਤੇ ਕੀ ਮੈਂ ਜੇ ਤੁਹਾਨੂੰ ਪੁੱਛਾਂ ਕਿ hakam ਵਰਗੇ ਮੂਰਖ ਪੰਜਾਬ 'ਚ 12 13 ਹੋਰ ਨਹੀਂ ਲੱਭਣਗੇ ਲੋਕਾਂ ਨੂੰ?
ਜੀ।
ਬਹੁਤ ਹੋਣਗੇ। ਸਾਡੀ ਜਿਹੜੀ ਅੱਖ ਹੈ ਉਹ ਐਮਪੀ ਦੀਆਂ ਚੋਣਾਂ ਨਾਲੋਂ ਬਾਅਦ 2027 ਤੇ ਹੈ। 117 ਦੇ ਵਿੱਚ 117 ਹੀ ਅਸੀਂ ਉਹ ਸਿਰਫਿਰੇ ਪੈਦਾ ਕਰਾਂਗੇ ਜਿਨ੍ਹਾਂ ਦੀ ਸੋਚ ਪਰਪੱਕ, ਪ੍ਰਤੱਖ ਤੇ ਨਿਰਪੱਖ ਹੋਵੇ, ਜਿਹੜੀ ਗੱਲ ਕਹਿਣ ਉਹੀ ਕਰਨ। ਔਰ ਇਹ ਵੀ ਤੁਹਾਡਾ ਬਾਹਰ ਰਿਕਾਰਡ ਹੈ, ਦੇਖੋ ਅਸੀਂ ਮੁੱਕਰ ਨਹੀਂ ਜਾਣਾ, ਕੱਲ ਨੂੰ ਤੁਸੀਂ ਕੁਐਸਚਨ ਕਰਨੇ, ਇਸ ਪਬਲਿਕ ਨੇ ਕੁਐਸਚਨ ਕਰਨੇ। ਇੱਥੇ ਜੋ ਕਿਹਾ ਜਾਊਗਾ ਉਹੀ ਕੀਤਾ ਜਾਊਗਾ, ਜੋ ਕਰਿਆ ਜਾਊਗਾ, ਜੋ ਕੀਤਾ ਜਾਊਗਾ ਉਹੀ ਕੁੜੀਏ ਕਿਹਾ ਜਾਊਗਾ। ਇਹ ਗਰੰਟੀ ਹੈ, ਲਿਖ ਲਿਓ। ਅਸੀਂ ਨਹੀਂ ਹਿੱਲਣ ਵਾਲੇ, ਅਸੀਂ ਨਹੀਂ ਡੋਲਣ ਵਾਲੇ, ਅਸੀਂ ਨਹੀਂ ਭੱਜਣ ਵਾਲੇ, ਅਸੀਂ ਨਹੀਂ ਵਿਕਾਊ। ਅਸੀਂ ਇੱਕ ਸੋਚ ਲੈ ਕੇ ਚੱਲੇ ਹਾਂ, ਉਹਦੇ ਤੇ ਬੁਲੰਦ ਖੜੇ ਹਾਂ। ਇੱਕ ਮੈਂ ਤੁਹਾਡੇ ਜ਼ਰੀਏ, ਮੀਡੀਆ ਬਹੁਤ ਵੱਡਾ, ਮਤਲਬ ਇਹ ਚੌਥਾ ਥੰਮ ਕੀ, ਮੈਂ ਇਹਨੂੰ ਬਹੁਤ ਵੱਡੀ ਪਾਵਰ ਮੰਨਦਾ। ਪਬਲਿਕ ਨੂੰ ਅਵੇਅਰ ਕਰੋ ਤੁਸੀਂ, ਖਾਸ ਕਰਕੇ ਨੌਜਵਾਨਾਂ ਨੂੰ ਵੀ। ਹਰ ਵਾਰੀ ਜਿਵੇਂ ਤੁਸੀਂ ਵਿਰੋਧੀਆਂ ਦੀ ਗੱਲ ਕਰਦੇ ਹੋ, ਵਿਰੋਧੀ ਪਾਰਟੀਆਂ ਦੀ ਗੱਲ ਕਰਦੇ ਹੋ, ਲੋਕਾਂ ਨੂੰ ਹੁਣ ਇਹਨਾਂ ਵਲਗਣਾਂ ਚੋਂ ਬਾਹਰ ਨਿਕਲਣਾ ਪੈਣਾ ਹੈ। ਰਵਾਇਤੀ ਪਾਰਟੀਆਂ, ਰਵਾਇਤੀ ਲੀਡਰਸ਼ਿਪ ਨੂੰ ਛੱਡ ਕੇ ਨਵਿਆਂ ਠੱਗਾਂ ਤੇ ਵਿਸ਼ਵਾਸ ਕਰਨਾ ਪੈਣਾ ਹੈ। ਹਰ ਵਾਰੀ ਨਵੇਂ।
ਮੰਨਦੇ ਹੋ ਵੀ ਸਿਆਸਤਦਾਨ ਠੱਗ ਹੁੰਦੇ ਨੇ?
ਬਿਲਕੁਲ ਹੁੰਦੇ ਆ, ਬਿਲਕੁਲ ਹੁੰਦੇ ਆ। ਪਰ ਜਦੋਂ ਤੁਸੀਂ ਵਾਰੀ-ਵਾਰੀ ਨਵਿਆਂ ਨੂੰ ਮੌਕਾ ਦਿਓਗੇ, ਇੱਕ ਤਾਂ ਠੱਗੀ ਮਾਰਨ ਬੰਦ ਹੋ ਜਾਣਗੇ, ਅਗਲਿਆਂ ਦੀ ਸੋਚ ਉਸ ਤੋਂ ਉਹਨਾਂ ਤੋਂ ਗਾਂਹ ਵਾਲਿਆਂ ਦੀ ਇਹ ਹੋ ਜੂ ਵੀ ਇੱਥੇ ਪੈਰ ਨਹੀਂ ਲੱਗਣ ਵਾਲੇ। ਜਿਨ੍ਹਾਂ ਨੇ ਸਦੀਆਂ ਤੱਕ ਪੈਰ ਲਾਉਣੇ ਨੇ, ਉਹਨਾਂ ਨੂੰ ਫਿਰ ਸਦੀਆਂ ਦੇ ਕੰਮ ਕਰਨੇ ਪੈਣਗੇ। ਤੇ ਜਦੋਂ ਤੁਸੀਂ ਵਾਰੀ-ਵਾਰੀ ਬਦਲਾਅ ਕਰੋਗੇ, ਵਾਰੀ-ਵਾਰੀ ਬਦਲਾਅ ਕਰੋਗੇ, ਠੱਗਾਂ ਚੋਂ ਬਿਹਤਰ ਠੱਗ ਚੁਣਨ ਦੀ ਕੋਸ਼ਿਸ਼ ਕਰੋਗੇ, ਹੋ ਸਕਦਾ ਵਿੱਚ ਕੋਈ ਬਾਬੇ ਨਾਨਕ ਦਾ ਪੁੱਤ ਵੀ ਤੁਰਿਆ ਫਿਰਦਾ ਹੋਵੇ, ਕੋਈ ਗੁਰੂ ਦਾ, ਰੱਬ ਦਾ ਭਗਤ ਵੀ ਕੋਈ ਤੁਰਿਆ ਫਿਰਦਾ ਹੋਵੇ, ਨਿਕਲ ਆਉਣਗੇ ਲੋਕ, ਜ਼ਿਆਦਾ ਦੂਰ ਨਹੀਂ ਹੈ। ਹੁਣ ਇਹ ਮਕਾਮ ਬਹੁਤਾ ਲੰਬਾ, ਡਿਜੀਟਲ ਹੋ ਗਿਆ ਸਿਸਟਮ, ਪਕੜ ਚ ਹੋ ਗਈ, ਮੁੱਠੀ ਚ ਹੋ ਗਈ ਦੁਨੀਆ, ਇੱਕ ਦੂਸਰੇ ਦੇ ਖਿਆਲਾਂ ਤੋਂ ਵਾਕਫ ਹੋ ਗਏ ਲੋਕ। ਹੁਣ ਝੂਠੇ ਲੋਕ, ਮਕਾਰ ਲੋਕ, ਵਾਅਦਾ ਖਿਲਾਫ ਲੋਕ ਟਿਕ ਨਹੀਂ ਸਕਣਗੇ ਕਿਤੇ ਵੀ, ਪੰਜਾਬ ਨਹੀਂ ਹਿੰਦੁਸਤਾਨ 'ਚ ਵੀ ਕਿਤੇ ਵੀ। ਇਹ ਇੱਕ ਬਹੁਤ ਵੱਡੀ, ਜਿਵੇਂ ਕੁਦਰਤ ਚੇਂਜ ਦਾ ਨਾਂ ਹੈ, ਬਹੁਤ ਵੱਡੀ ਚੇਂਜਸ ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ। ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਕਿ 2027 'ਚ ਤੁਸੀਂ ਇੱਥੇ ਹਵਾ, ਇਸ ਪੰਜਾਬ ਦੀ ਹਵਾ, ਇਹਦੀ ਫਿਜ਼ਾ, ਇਹਦੇ ਰੰਗ ਭਾਗ ਮੈਂ ਤੁਹਾਨੂੰ ਬਦਲਦੇ ਵਿਖਾਊਂਗਾ, ਦਾਅਵੇ ਨਾਲ ਕਹਿ ਸਕਦਾ।
ਤੇ ਜੇਕਰ ਆਪਾਂ ਗੱਲ ਕਰੀਏ ਸਿਆਸਤਦਾਨਾਂ ਦੀ, ਸਿਆਸਤਦਾਨ ਕਾਬਜ ਹੋਣ ਤੋਂ ਪਹਿਲਾਂ ਤੁਹਾਡੇ ਵਾਂਗ ਹੀ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਨੇ, ਪਰ ਜਦੋਂ ਉਹ ਸੱਤਾ ਤੇ ਕਾਬਜ ਹੋ ਜਾਂਦੇ ਨੇ ਤਾਂ ਉਹਨਾਂ ਦੀ ਭਾਸ਼ਾ ਬਦਲ ਜਾਂਦੀ ਹੈ। ਕੀ ਕਹੋਗੇ?
ਤੁਸੀਂ ਵੀ ਮੇਰੀਆਂ ਬਹੁਤ ਇੰਟਰਵਿਊਆਂ ਕੀਤੀਆਂ। ਮੈਂ ਜੀਵਨ ਦੇ ਹਰ ਮਸਲੇ ਤੇ ਬੇਬਾਕ ਬੋਲਦਾ। ਜਿੰਨੀ ਗੱਲ ਕਰਦਾ, ਜੋ ਮੇਰੇ ਦਿਮਾਗ 'ਚ ਹੁੰਦੀ ਹੈ, ਧੜੱਲੇਦਾਰੀ ਨਾਲ ਉਹ ਪਬਲਿਕ ਦੇ ਚਰਨਾਂ 'ਚ ਰੱਖਦਾ। ਕਦੇ ਉਹਨੂੰ ਲਪੇਟੇ ਨਹੀਂ ਪਾਉਂਦਾ। 543 ਐਮਪੀਆਂ ਦੇ ਵਿੱਚ ਮੈਨੂੰ ਵੀ ਮੇਰੀ ਔਕਾਤ ਦਾ ਪਤਾ ਵੀ ਉਹ ਕਿੰਨੀ ਕੁ ਹੋਊਗੀ। ਇੱਕ ਬੰਦਾ ਐਡੇ ਵੱਡੇ ਫੀਲਡ ਦੇ ਵਿੱਚ ਕਿੰਨੀ ਕੁ ਗੱਲ ਕਰ ਸਕਦਾ ਹੈ, ਉਹਦੀ ਕਿੰਨੀ ਕੁ ਹੈਸੀਅਤ ਹੈ ਤੇ ਉਹਦੇ ਹਿੱਸੇ ਕਿੰਨੀ ਕੁ ਪਾਵਰ ਆਉਂਦੀ ਹੈ। ਇੱਕ ਗੱਲ ਤਾਂ ਯਾਦ ਰੱਖਿਓ, ਜੋ ਮੇਰੇ ਦਿਮਾਗ 'ਚ ਹੈ, ਜੋ ਪੰਜਾਬ ਦੇ ਮਸਲੇ ਤੇ ਮੁੱਦੇ ਸੈਂਟਰ 'ਚ ਰੱਖਣ ਵਾਲੇ ਤੇ ਉਠਾਉਣ ਵਾਲੇ ਹੈ, ਉਹਨਾਂ ਤੇ ਮੈਂ ਦੱਬ ਕੇ ਲੜੂੰਗਾ, ਠੋਕ ਕੇ ਬੋਲੂੰਗਾ, ਚਾਹੇ ਉਹ ਬੇਰੁਜ਼ਗਾਰੀ ਹੈ, ਚਾਹੇ ਉਹ ਨਸ਼ੇ ਦਾ ਮਾਮਲਾ ਹੈ, ਬਾਕੀ ਬਹੁਤ ਸਾਰੇ ਸੈਂਕੜੇ ਹੋਰ ਮੁੱਦੇ ਹੈ, ਇਹ ਮੇਰੇ ਏਜੰਡੇ ਤੇ ਪਹਿਲ ਦੇ ਆਧਾਰ ਤੇ ਰਹਿਣਗੇ। ਸਭ ਤੋਂ ਵੱਡਾ ਮਸਲਾ ਬੇਰੁਜ਼ਗਾਰੀ, ਜਿਹਦੇ ਕਰਕੇ ਸਾਡਾ ਪੰਜਾਬ ਪ੍ਰਵਾਸ ਕਰ ਗਿਆ ਤੇ ਘਰਾਂ 'ਚ ਨਸ਼ੇ ਲੈ ਲੈ ਕੇ ਜਿਹੜੇ ਭਵਿੱਖ ਦੇ ਹਨੇਰੇ 'ਚ ਗਰਕ ਨੇ ਨੌਜਵਾਨ, ਜਿਨ੍ਹਾਂ ਨੂੰ ਅੱਗੇ ਦਿਸਦਾ ਕੁਝ ਨਹੀਂ, ਉਹ ਜਾਂ ਨਸ਼ੇ ਵੱਲ ਜਾਂਦੇ ਜਾਂ ਕ੍ਰਾਈਮ ਵੱਲ ਜਾਂਦੇ। ਜਵਾਨੀ ਦਾ ਘਾਣ ਹੋ ਗਿਆ, ਘਰ ਘਰ ਸੱਥਰ ਵਿਛੇ ਹੋਏ ਨੇ। ਸਭ ਤੋਂ ਪਹਿਲ ਦੇ ਆਧਾਰ ਤੇ ਮੈਂ ਇਹਦੇ ਤੇ ਲੜੂੰਗਾ। ਰਹੀ ਗੱਲ ਮਿੱਠੀਆਂ ਮਾਰ ਕੇ ਚੁੱਪ ਕਰ ਜਾਣ ਦੀ, ਮੈਂ ਤਾਂ ਕੁੜੀਏ ਤੈਨੂੰ ਇੱਕੋ ਹੀ ਸ਼ਬਦ ਕਹਿ ਸਕਦਾ ਕਿ ਜੇ ਮੈਂ ਤੁਹਾਨੂੰ ਆਪਣੇ ਮਸਲਿਆਂ ਤੇ ਜੋ ਮੈਂ ਗੱਲਾਂ ਕਰ ਰਿਹਾ, ਇਹਨਾਂ ਤੋਂ ਹਟਦਾ ਜਾਂ ਇਹਨਾਂ ਤੋਂ ਥਿੜਕਦਾ ਜਾਂ ਇਹਨਾਂ ਤੋਂ ਨਜ਼ਰਾਂ ਚੁਰਾਉਂਦਾ ਨਜ਼ਰ ਆਵਾਂ, ਫਿਰ ਮੈਂ ਤਾਂ ਤੁਹਾਨੂੰ ਇੰਨਾ ਹੀ ਕਹਿ ਸਕਦਾ ਸਿਰਫ ਸਿਰਫ ਕਿ hakam ਬਖਤੜੀਵਾਲਾ ਫਿਰ ਟਿੱਕਾ ਸਿੰਘ ਦਾ ਪੁੱਤ ਨਹੀਂ, ਕਿਸੇ ਹੋਰ ਦਾ ਹੀ ਹੋਣਾ। ਜੇ ਇਸ ਤੋਂ ਵੱਡਾ ਕੋਈ ਸ਼ਬਦ ਕਹਾਉਣਾ ਤਾਂ ਦੱਸ ਦਿਓ।
ਜੇਕਰ ਆਪਾਂ ਗੱਲ ਕਰੀਏ ਅੱਜ ਦੀ, ਅੱਜ ਸੱਤਾ ਤੇ ਕਾਬਜ ਰਹਿਣ ਲਈ ਸਿਆਸਤਦਾਨ ਆਪਣੀਆਂ ਟਕਸਾਲੀ ਜਿਹੜੇ ਪੱਕੇ ਨੇ, ਹਨਾ, ਆਪਣੀਆਂ ਪਾਰਟੀਆਂ ਨੂੰ ਛੱਡ ਕੇ ਹੋਰ ਪਾਰਟੀਆਂ ਵਿੱਚ ਜਾ ਰਹੇ ਨੇ, ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ ਨੇ ਛਲਾਂਗ ਮਾਰੀ ਬੀਜੇਪੀ ਵਿੱਚ। ਇਹਨਾਂ ਫੈਸਲਿਆਂ ਦਾ ਸਿਆਸਤਦਾਨਾਂ ਦਾ ਵੋਟਰਾਂ ਦੇ ਉੱਤੇ ਕੀ ਪ੍ਰਭਾਵ ਪਏਗਾ?
ਦੇਖੋ, ਸਿਆਸਤਦਾਨ ਲੋਕਾਂ ਨੂੰ ਬੁੱਧੂ ਸਮਝਦੇ ਆ। ਸਿਆਸਤਦਾਨ ਅਜੇ ਵੀ ਉੱਥੇ 25-30 ਸਾਲ ਪਿੱਛੇ ਖੜੇ ਹੈ, ਇਹਨਾਂ ਨੂੰ 25-25, 30-30 ਸਾਲ ਤਾਂ ਸਿਆਸਤ ਕਰਦੇ ਨੂੰ ਹੋ ਹੀ ਗਏ। ਹੁਣ ਇਹ ਸੋਚਦੇ ਨੇ ਵੀ ਅਸੀਂ ਮਾਲਕ ਹਾਂ, ਅਸੀਂ ਜੋ ਕਰਦੇ ਹਾਂ, ਪਬਲਿਕ ਨੇ ਕੁਝ ਨਹੀਂ ਲੈਣਾ, ਪਬਲਿਕ ਤਾਂ ਸਿਰਫ ਮੇਰੇ ਦੁਆਲੇ ਘੁੰਮਦੀ ਹੈ, ਮੇਰੀ ਸੋਚ ਦੇ ਦੁਆਲੇ ਘੁੰਮਦੀ ਹੈ, ਬਸ਼ਰਤੇ ਕਿ ਇਦਾਂ ਹੁਣ ਨਹੀਂ ਹੈ। ਲੋਕ ਇਹਨਾਂ ਫਿਰਕਿਆਂ ਨੂੰ, ਦਲ ਬਦਲੂਆਂ ਨੂੰ ਸਬਕ ਸਿਖਾਉਣ ਵਾਲੇ ਠੋਕ ਕੇ। ਤੁਸੀਂ ਦੇਖ ਲਿਓ, ਇਹ ਸਵਾਰਥੀ ਲੋਕ ਨੇ, ਇਹ ਤਾਂ ਤਾਕਤ 'ਚ ਰਹਿਣੇ ਚਾਹੀਦੇ ਆ। ਜੇ ਆਪ ਹਾਰਦੇ ਆ ਤਾਂ ਉਹਨਾਂ ਨਾਲ ਜੁੜ ਜੋ ਭੱਜ ਕੇ ਜਾ ਕੇ ਜਿਹੜੇ ਅੱਜ ਤਾਕਤ 'ਚ ਬੈਠੇ। ਇਹਨਾਂ ਲੋਕਾਂ ਦਾ ਤਾਂ ਹੋਰ ਨਿਰਾ ਪੂਰਾ ਆਪਣਾ ਸਵਾਰਥ। ਲੋਕ ਮਸਲਿਆਂ ਦੀ ਗੱਲ ਨਹੀਂ ਕਰਦੇ, ਲੋਕਾਂ ਦੇ ਹਿੱਤਾਂ ਦਾ ਧਿਆਨ ਨਹੀਂ ਰੱਖਦੇ, ਸਿਰਫ ਆਪਣੀ ਤਾਕਤ ਦੇ ਨਸ਼ੇ ਦਾ ਧਿਆਨ ਰੱਖਦੇ ਵੀ ਅਸੀਂ ਕਿਤੇ ਵਾਂਝੇ ਨਾ ਰਹਿ ਜਾਈਏ। ਇਹ ਦਲ ਬਦਲੂਆਂ ਦਾ ਟੋਲਾ ਹੈ। ਮੈਂ ਵਾਰ-ਵਾਰ ਇਹ ਕਹਿੰਦਾ ਵੀ ਇਹਨਾਂ ਚੋਂ ਬਾਹਰ ਨਿਕਲੋ। ਕਿਸੇ ਵੀ ਪਾਰਟੀ ਨੂੰ ਵੋਟ ਨਾ ਪਾਇਓ, ਕਿਸੇ ਵੀ ਰਵਾਇਤੀ ਲੀਡਰ ਨੂੰ ਵੋਟ ਨਾ ਪਾਇਓ। ਇਹ ਸਭ ਢਕਵੰਜ ਕਰਦੇ ਆ।
ਮਿੱਠੀਆਂ ਮਾਰਨ ਦੀ ਗੱਲ ਨਹੀਂ ਹੈ। ਕੀ ਇਹਨਾਂ ਨੂੰ ਤੁਸੀਂ ਦੇਖਦੇ ਨਹੀਂ ਪਿਛਲੇ ਦਰਜਨਾਂ ਸਾਲਾਂ ਤੋਂ ਵੀ ਕਹਿੰਦੇ ਕੀ ਰਹੇ ਹੈ, ਤੇ ਜਦੋਂ ਤਾਕਤ 'ਚ ਹੁੰਦੇ ਆ ਉਦੋਂ ਇਹ ਕੀ ਕਰਦੇ ਆ? ਫਿਰ ਇਹਨਾਂ ਨੂੰ ਦੁਨੀਆ ਕੀੜੇ ਮਕੌੜੇ ਨਜ਼ਰ ਆਉਣ ਲੱਗ ਜਾਂਦੀ ਹੈ। ਫਿਰ ਇਹ ਲੋਕਾਂ ਦੇ ਮਸਲੇ ਇਹਨਾਂ ਦੇ ਮਸਲੇ ਨਹੀਂ ਰਹਿੰਦੇ। ਫਿਰ ਇਹਨਾਂ ਦਾ ਮਸਲਾ ਉਹੀ ਤਾਕਤ ਦਾ ਨਸ਼ਾ, ਉਹੀ ਸਿਆਸਤ ਦੀ ਚਕਾਚੌਂਧ, ਉਹੀ ਪਾਵਰਾਂ, ਉਹੀ ਬਸ ਗਲਤਾਨ ਹੋ ਜਾਂਦੇ ਉਹਦੇ ਵਿੱਚ, ਫਿਰ ਪਬਲਿਕ ਨੂੰ ਭੁੱਲ ਜਾਂਦੇ। ਔਰ ਇਹਨਾਂ ਲੋਕਾਂ ਦੇ ਹੁਣ ਪੈਰ ਨਹੀਂ ਲੱਗਣ ਵਾਲੇ। ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜੇ ਲੋਕਾਂ ਨੇ ਆਪਣੀਆਂ ਫਸਲਾਂ, ਆਪਣੀਆਂ ਨਸਲਾਂ, ਆਪਣੇ ਭਵਿੱਖ ਦਾ ਤੇ ਪੰਜਾਬ ਦਾ ਜੇ ਮਾੜਾ ਮੋਟਾ ਫਿਕਰ ਹੈ, ਖਾਸ ਕਰਕੇ ਮੈਂ ਨੌਜਵਾਨ ਬੱਚਿਆਂ ਨੂੰ ਕਹੂੰਗਾ, ਤਾਂ ਹੁਣ ਲੀਡਰਾਂ ਨੂੰ ਚੁਣਨਾ ਬੰਦ ਕਰ ਦੇਣ, ਕਿਰਦਾਰਾਂ ਦੀ ਚੋਣ ਕਰਨੀ ਪਊਗੀ। ਚੰਗੇ ਕਿਰਦਾਰ ਚੁਣੇ ਜਾਣਗੇ ਤਾਂ ਜਾ ਕੇ ਇਸ ਪੰਜਾਬ ਦਾ ਭਲਾ ਹੋ ਸਕਦਾ, ਤਾਂ ਜਾ ਕੇ ਇਹਨਾਂ ਮਸਲਿਆਂ ਦਾ ਹੱਲ ਹੋਣਾ। ਵਰਨਾ ਇਹਨਾਂ ਕੋਲ ਤਾਂ ਉਹੀ ਜਾਦੂਗਰਾਂ ਵਾਂਗੂ ਝੁਰਲੂ ਹੈ, ਛੁਣਛਣਾ, ਉਹੀ ਸਿਆਸਤ ਦਾ ਹਰ ਵਾਰੀ ਘੁਮਾ ਕੇ ਤੁਹਾਨੂੰ ਨਵੀਆਂ ਨਵੀਆਂ ਗੱਲਾਂ ਕਰਕੇ ਆ ਜਾਂਦੇ। ਘੱਟੋ ਘੱਟ ਹਾਕਮ ਨਹੀਂ ਉਹਨਾਂ ਚੋਂ ਨਹੀਂ, ਤੁਸੀਂ ਚਿੰਤਾ ਨਾ ਕਰੋ, ਅਸੀਂ ਜੋ ਕਹਾਂਗੇ ਉਹੀ ਕਰਾਂਗੇ, ਉਹੀ ਜੋ ਬੋਲਦੇ ਹਾਂ ਉਹੀ ਕਰਕੇ ਦਿਖਾਵਾਂਗੇ, ਉਦਾਂ ਹੀ ਬੋਲਾਂਗੇ, ਠੋਕ ਕੇ ਲੜਾਂਗੇ, ਹਿੱਕ ਡਾਹ ਕੇ ਲੜਾਂਗੇ।
ਤੁਸੀਂ ਇਹ ਗੱਲ ਕਰੀ ਆਪਣੇ ਸ਼ਬਦਾਂ ਦੇ ਵਿੱਚ ਕਿ ਲੋਕਾਂ ਨੂੰ ਹੁਣ ਕਿਰਦਾਰ ਨੂੰ ਚੁਣਨਾ ਚਾਹੀਦਾ। ਜੇਕਰ ਦੇਖਿਆ ਜਾਵੇ ਆਪਾਂ ਲੁਧਿਆਣੇ ਤੋਂ ਤਾਂ ਦੋ ਵਾਰੀ ਕਾਬਜ ਰਹਿ ਚੁੱਕੇ ਐਮਪੀ ਰਵਨੀਤ ਸਿੰਘ ਬਿੱਟੂ ਵੀ ਕਿਰਦਾਰ ਲੋਕਾਂ ਨੇ ਹੀ ਚੁਣੇ ਸੀ। ਪਰ ਆਪਾਂ ਗੱਲ ਕਰਦੇ ਹਾਂ ਹਲਕਾ sangrur ਦੀ। ਹਲਕਾ sangrur ਦੇ ਵਿੱਚ ਕਹਿ ਸਕਦੇ ਹਾਂ ਕਿ ਜਾਂ ਤਾਂ ਲੋਕਾਂ ਨੇ ਬਦਲਾਅ ਦੇ ਉੱਤੇ ਗੁੱਸਾ ਉਤਾਰਿਆ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸ਼ਖਸ ਦੀ ਕਿਰਦਾਰ ਨੂੰ ਦੇਖਦੇ ਹੋਏ ਉੱਥੋਂ ਇਨਕਲਾਬ ਦਿਖਾਇਆ।
ਹੂੰ ਹੂੰ ਹੂੰ
ਤੇ ਹੁਣ ਤੁਸੀਂ ਇਹ ਦੱਸੋ, ਕਿਉਂਕਿ ਤੁਸੀਂ sangrur ਦੇ ਵਿੱਚ ਵਿਚਰ ਰਹੇ ਹੋ, ਤੁਹਾਨੂੰ ਲੱਗਦਾ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਲਕਾ sangrur ਨੂੰ ਕੋਈ ਦੇਣ ਹੈ ਇਸ ਸਮੇਂ?
ਨਹੀਂ, ਦੇਖੋ, ਉਹ ਪਿਛਲੇ ਇੱਕ ਸਾਲ ਤੋਂ ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਉਹਨਾਂ ਨੇ ਇੱਕ ਗੱਲ ਕਹੀ ਸੀ ਕੌਮ ਬਾਰੇ ਵੀ ਯਾਰ ਮੈਨੂੰ ਤਾਂ ਮੇਰੀ ਕੌਮ ਹੀ ਹਰਾ ਦਿੰਦੀ ਹੈ। ਲੋਕਾਂ ਨੇ ਉਸ ਇੱਕ ਸ਼ਬਦ ਦਾ ਜਵਾਬ ਕਿੱਡਾ ਵੱਡਾ ਦਿੱਤਾ। ਉਹਨਾਂ ਕਿੰਨੀ ਸ਼ਾਨੋ ਸ਼ੌਕਤ ਨਾਲ ਤਾਜ਼ਾ ਤਾਜ਼ਾ ਬਣੀ ਸਰਕਾਰ ਨੂੰ ਪਲਟਾ ਮਾਰ ਕੇ ਤੇ ਮਾਨ ਸਾਹਿਬ ਨੂੰ ਉੱਥੋਂ ਆਪਣਾ ਨੁਮਾਇੰਦਾ ਚੁਣ ਲਿਆ। ਉਹਨਾਂ ਨੂੰ ਇੱਕ ਕੌਮ ਦਾ ਹੀਰੋ ਹੋਣ ਦਾ ਮਾਨ ਸਨਮਾਨ, ਮੈਂ ਕਹਿੰਦਾ ਸਭ ਕੁਝ ਬਖਸ਼ਤਾ।
ਮਾਣ
ਇੱਕ ਤਾਂ ਮੇਰੇ ਉਹ ਪਿਓ ਵਰਗੇ ਨੇ, ਮੈਂ ਬਹੁਤ ਇੱਜ਼ਤ ਕਰਦਾ, ਬੜੀ ਰਿਸਪੈਕਟ ਕਰਦਾ ਉਹਨਾਂ ਦੀ ਸ਼ਖਸੀਅਤ ਦੀ, ਵੀ ਜਾਂ ਤਾਂ ਹੁਣ ਉਮਰ ਅਲਾਉ ਨਹੀਂ ਕਰਦੀ ਜਾਂ ਕੋਈ ਸਿਹਤ ਨੂੰ ਡਿਫਿਕਲਟੀ ਹੈ, ਵੀ ਇੱਕ ਤਾਂ ਲੋਕਾਂ 'ਚ ਨਹੀਂ ਵਿਚਰੇ, ਇੱਕ ਜਿਹੜੇ ਸਾਡੇ ਪੰਜਾਬ ਦੇ ਆਈਡਲ ਨੇ, ਜਿਨ੍ਹਾਂ ਕਰਕੇ ਅਸੀਂ ਇਹਨਾਂ ਹਵਾਵਾਂ 'ਚ ਆਜ਼ਾਦੀ ਨਾਲ ਬੋਲ ਚਾਲ ਰਹੇ ਹਾਂ, ਖਾ ਪੀ ਰਹੇ ਹਾਂ, ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਖੁੱਲ੍ਹ ਕੇ ਕਰ ਰਹੇ ਹਾਂ। ਰਾਜਗੁਰੂ ਸੁਖਦੇਵ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਬਾਰੇ ਅੱਤਵਾਦ ਵਰਗੇ ਸ਼ਬਦ ਬੋਲਣੇ, ਇਹ ਮਾਨ ਸਾਹਿਬ ਨੂੰ ਦੇਣੇ ਪੈਣਗੇ ਇਹਨਾਂ ਚੋਣਾਂ ਦੇ ਵਿੱਚ। ਮੈਂ ਉੱਥੇ ਲੋਕਾਂ ਦੀ ਨਬਜ਼ ਦੇਖਦਾ, ਕਿਉਂਕਿ sangrur ਆਜ਼ਾਦੀ ਦਾ ਸਭ ਤੋਂ ਮੋਹਰੀ ਹੋ ਕੇ ਲੜਨ ਵਾਲਾ ਡਿਸਟ੍ਰਿਕਟ ਹੈ ਤੇ ਉਹਨਾਂ ਨੂੰ ਸ਼ਹੀਦਾਂ ਦੇ ਖਿਲਾਫ ਕਿਹਾ ਇੱਕ ਸ਼ਬਦ ਵੀ ਪ੍ਰਵਾਨ ਨਹੀਂ ਹੁੰਦਾ। ਦੋਵਾਂ ਮਾਨਾਂ ਨੂੰ ਧੂੜ ਚੱਟਣੀ ਪਊਗੀ sangrur ਦੇ ਵਿੱਚ।
ਦੋਵਾਂ ਮਾਨਾਂ ਨੂੰ ਧੂੜ ਚੱਕਣੀ ਪਏਗੀ। ਚਲੋ, ਤੁਸੀਂ ਦੂਸਰੇ ਮਾਨ ਦੀ ਗੱਲ ਕਰੀਏ ਤਾਂ ਆਪਾਂ ਵੀ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਹੀ ਗੱਲ ਕਰਦੇ ਹਾਂ। ਤੁਸੀਂ sangrur ਦੇ ਦੂਸਰੇ ਮਾਨ ਦੀ ਗੱਲ ਕੀਤੀ ਹੈ ਤੇ ਹੁਣ ਤੁਸੀਂ ਚਾਨਣਾ ਪਾਓ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੰਮਾਂ ਕਾਰਾਂ ਨੂੰ ਪੰਜਾਬ ਦੇ ਵਿੱਚ ਤੁਸੀਂ ਕਿੱਥੇ ਦੇਖ ਰਹੇ ਹੋ?
ਉਹਨਾਂ ਦੇ ਦੋ ਵਾਰ ਸੰਸਦ ਮੈਂਬਰ ਚੁਣੇ ਜਾਣ ਦਾ ਰਿਜ਼ਲਟ ਤਾਂ sangrur ਨੇ ਬਾਪੂ ਮਾਨ ਉਹਨਾਂ ਨੂੰ ਜਿਤਾ ਕੇ ਦੱਸਤਾ ਵੀ ਇਹ ਕਿੱਥੇ ਖੜੇ ਆ।
ਜੀ
ਮੈਂ ਜ਼ਿਆਦਾ ਕੁਝ ਜੇ ਨਾ ਕਵਾਂ, ਇਹਨਾਂ ਦਾ ਇਸ ਵੇਲੇ ਗ੍ਰਾਫ ਸਰਕਾਰ ਦਾ ਕਿੱਥੇ ਚੱਲ ਰਿਹਾ ਹੈ? ਤੁਸੀਂ sangrur ਦੀ ਬਜਾਏ ਪੰਜਾਬ ਦੇ ਵਿੱਚ ਗੱਲ ਕਰਦੇ ਹੋ। बस एक ही उल्लू काफी है बर्बाद गुलिस्तां करने को। बस एक एक ही उल्लू काफी था बर्बाद गुलिस्तां करने को। हर शाख पे उल्लू बैठा है, अंजामे गुलिस्तां क्या होगा। ਇਹਨਾਂ ਦੇ 92 ਚੋਂ 92 ਨਖਿੱਧ ਹੈ, ਨਾਲਾਇਕ ਹੈ, ਉਹਨਾਂ ਨੂੰ ਭੁੱਲ ਚੁੱਕਿਆ ਹੈ ਵੀ ਇਹ ਪਬਲਿਕ ਹੈ, ਇਹ ਸਭ ਜਾਣਤੀ ਹੈ। ਯਾਦ ਰੱਖਣਾ ਚਾਹੀਦਾ ਹੈ। ਇੱਥੋਂ ਤਾਂ ਉਹ ਹਾਲਾਤ ਹੈ ਜਿਹੜੇ 25-25 ਸਾਲ ਦੇ ਰਾਜ ਦਰਬਾਰਾਂ ਤੇ ਕਾਬਜ਼ ਹੋਣ ਦੀ ਗੱਲ ਕਰਦੇ ਸੀ, ਸੁਪਨੇ ਲੈਂਦੇ ਸੀ, ਅਗਲਿਆਂ ਨੇ ਪੂੰਝ ਕੇ ਰੱਖਤੇ। ਇਹ ਕਿਹੜੇ ਬਾਗ ਦੀ ਮੂਲੀ ਨੇ? ਕੀ ਸਮਝਦੇ ਆ ਆਪਣੇ ਆਪ? ਇਹ ਪਿਓ ਦਾ ਰਾਜ ਹੈ ਵੀ ਤੁਹਾਨੂੰ ਵਿਰਾਸਤ 'ਚ ਮਿਲ ਜੂਗਾ? ਇਹ ਲੋਕਤੰਤਰ ਹੈ। ਇੱਥੇ ਲੋਕਾਂ ਦੀ ਆਵਾਜ਼ ਨੂੰ ਇਗਨੋਰ ਕਰਨ ਵਾਲੇ ਪੂੰਝੇ ਜਾਣਗੇ ਔਰ ਚੰਦ ਦਿਨਾਂ 'ਚ ਮੈਂ ਤੁਹਾਨੂੰ ਵਿਖਾਊਂਗਾ। ਮੈਂ ਉਹ ਸ਼ਬਦ ਨਹੀਂ ਕਹਿਣੇ ਜੋ ਇਹਨਾਂ ਨਾਲ ਹੋਣ ਜਾ ਰਿਹਾ ਹੈ।
ਜੇਕਰ ਆਪਾਂ ਗੱਲ ਕਰੀਏ ਅੱਜ ਦੀ, ਅੱਜ ਜੇਕਰ ਕੋਈ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਾ ਹੈ ਤਾਂ ਮੌਜੂਦਾ ਸਿਆਸਤ ਜਿਹੜੀ ਹੈਗੀ ਹੈ, ਜਿਹੜੀ ਕਾਬਜ ਹੈ, ਉਹ ਪਰਚਿਆਂ ਦੀ ਰਾਜਨੀਤੀ ਕਰਦੀ ਹੈ।
ਜੀ,
ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਜ਼ੁਬਾਨਾਂ ਤੇ ਪਾਬੰਦੀਆਂ ਲਾਉਣ ਨਾਲ ਰਾਜ ਦੀ ਮਿਆਦ ਵੱਧ ਜੂਗੀ? ਗੱਲ ਤਾਂ ਇਹ ਕਰਦੇ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਗੱਲ ਇਹ ਕਰਦੇ ਸੀ ਸਰਦਾਰ ਭਗਤ ਸਿੰਘ ਦੀ ਸੋਚ ਦੀ, ਆਪਣੀਆਂ ਕੁਰਸੀਆਂ ਦੇ ਪਿੱਛੇ ਫੋਟੋਆਂ ਲਾਈਆਂ ਹੋਈਆਂ ਨੇ। ਤੇ ਗੱਲ ਇਹ ਕਰਦੇ ਸੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਦੀ, ਉਹਨਾਂ ਦੀ ਫੋਟੋ ਵੀ ਪਿੱਛੇ ਲੱਗੀ ਹੋਈ ਹੈ।
ਜ਼ੁਬਾਨ ਚੋਂ ਆਪਣਾ ਹੱਕ ਮੰਗਣ ਵਾਲਾ ਹਰ ਨੌਜਵਾਨ ਇਹਨਾਂ ਨੂੰ ਦੁਸ਼ਮਣ ਨਜ਼ਰ ਆਉਂਦਾ ਹੈ। ਹਰ ਉਸ ਬੰਦੇ ਤੇ ਪਰਚਾ ਹੈ। ਕੋਈ ਗੱਲ ਕਰਕੇ ਦੇਖੇ, ਆਪਣੇ ਭਵਿੱਖ ਦੀ ਗੱਲ ਕਰੇ। ਹੁਣੇ ਹੁਣੇ ਮੈਂ ਤੁਹਾਡੇ ਪੱਤਰਕਾਰ ਸਾਹਿਬ ਪਨੇਸਰ ਸਾਹਿਬ ਜੀ ਉਹਨਾਂ ਤੋਂ ਸੁਣ ਰਿਹਾ ਸੀ ਵੀ ਆਮ ਲੋਕਾਂ ਦੀ ਤਾਂ ਕੀ ਗੱਲ ਕਰਦੇ ਹੋ ਤੁਸੀਂ, ਇੱਥੇ ਤਾਂ ਮੀਡੀਆ ਨਹੀਂ ਬਖਸ਼ਿਆ ਜਾ ਰਿਹਾ। ਸਰਦਾਰ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਕੇਸ ਵੇਲੇ ਮੀਡੀਆ ਦੇ ਕਿੰਨੇ ਲੋਕਾਂ ਤੇ ਪਰਚੇ ਸਰਕਾਰ ਨੇ ਦਿੱਤੇ? ਕੀ ਤੁਹਾਨੂੰ ਤੇ ਸਾਨੂੰ ਉਹ ਪਤਾ ਨਹੀਂ? ਆਮ ਪਬਲਿਕ ਤਾਂ ਭੋਲੀ ਹੈ ਤੇ ਭੁੱਲ ਜਾਂਦੀ ਹੈ। ਇਹਨਾਂ ਕੋਲ ਕੰਮ ਤਾਂ ਕੋਈ ਕੀਤਾ ਨਹੀਂ, ਦੱਸਣ ਵਾਸਤੇ ਕੁਝ ਨਹੀਂ, ਕਹਿਣ ਵਾਸਤੇ ਕੁਝ ਨਹੀਂ। ਮੇਰੇ ਨਾਲ ਚੱਲੋ, ਸੀਐਮ ਸਾਹਿਬ ਦੀ, ਮਾਨ ਸਾਹਿਬ ਦੀ ਕੰਸਟੀਚੁਐਂਸੀ ਭਗਵੰਤ ਮਾਨ ਜੀ ਦੀ, ਧੂਰੀ ਤੋਂ ਨੇ। ਅੱਜ ਧੂਰੀ, ਅੱਜ ਦੀ ਡੇਟ 'ਚ 168 ਡੀਪੀਆਈ ਅਧਿਆਪਕ, ਕੁੜੀਆਂ ਮੁੰਡੇ ਸਾਰੇ ਪੰਜਾਬ ਚੋਂ ਨਿਯੁਕਤੀ ਪੱਤਰ ਦੇ ਕੇ ਸਟੇਸ਼ਨ ਅਲਾਟ ਕਰਕੇ ਉਹਨਾਂ ਨੂੰ ਜੁਆਇਨਿੰਗ ਨਹੀਂ ਕਰਾਈ ਗਈ, ਉਹ ਟੈਂਕੀ ਤੇ ਚੜ੍ਹੇ ਬੈਠੇ ਨੇ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਤੁਸੀਂ ਕਿਸ ਕਿਸ ਸੋਚ ਦੀ ਗੱਲ ਕਰਦੇ ਹੋ? ਮੈਂ ਕਹਿੰਦਾ ਹੱਦ ਹੋ ਗਈ, ਸ਼ਰਮ ਨਾਲ ਸਿਰ ਝੁਕ ਜਾਂਦਾ ਜਦੋਂ ਇਹਨਾਂ ਦੀਆਂ ਗੱਲਾਂ ਤੇ ਜਾ ਕੇ। ਮੈਂ ਰੋਂਦੇ ਦੇਖੇ ਜਵਾਕ, ਜਾਨ ਨਿਕਲਦੀ, ਅਨੂ ਕਾਲਜਾ ਮੂੰਹ ਨੂੰ ਆਉਂਦਾ, ਸਾਡੇ ਧੀਆਂ ਪੁੱਤਾਂ ਵਰਗੇ, ਬੱਚਿਆਂ ਵਰਗੇ ਔਰ ਕਾਬਲ ਮੈਰਿਟ ਦੇ ਆਧਾਰ ਤੇ ਨਿਯੁਕਤ ਕੀਤੇ ਹੋਏ ਬੰਦਿਆਂ ਦਾ ਇਹ ਹਾਲ ਹੈ। ਤੁਸੀਂ ਮੈਥੋਂ ਕਾਹਨੂੰ ਕਹਾਉਂਦੇ, ਬਸ ਚੁੱਪੀ ਭਲੀ ਹੈ। ਇਹ ਸਰਕਾਰ ਵਾਸਤੇ ਪਰਚੇ ਪੁਰਚੇ ਕਰਕੇ ਆਪਣਾ ਚਾਅ ਲਾ ਲਵੇ ਤੇ ਰੋਕ ਕੇ ਦਿਖਾ ਦੇਵੇ ਪੰਜਾਬ ਦੇ ਲੋਕਾਂ ਨੂੰ ਵੀ ਪਰਚਿਆਂ ਨਾਲ ਲੋਕ ਦੇ ਪੰਜਾਬ ਦੇ ਆਪਣੀ ਸੋਚ ਨੂੰ ਬਦਲ ਲੈਣਗੇ ਜਾਂ ਡਰ ਜਾਣਗੇ ਕਿਸੇ ਨੂੰ। ਇਹ ਕਿਸੇ ਤੋਂ ਨਹੀਂ ਦਬੇ ਅੱਜ ਤੱਕ। ਇਹ ਤਾਂ ਫਿਰ ਪੰਜਾਬ ਇੱਕ ਵਾਰੀ ਕਿਸੇ ਹੋਰ ਹਵਾ ਵੱਲ ਨੂੰ ਵਧ ਰਿਹਾ, ਬਦਲਾਅ ਚੋਂ ਬਾਹਰ ਨਿਕਲੂਗਾ ਹੁਣ। ਬਦਲਾਅ ਤਾਂ ਇਹਨਾਂ ਨੇ ਕਰ ਲਿਆ ਸੀ, ਹੁਣ ਬਦਲਾਅ ਚੋਂ ਨਿਕਲਣ ਵਾਸਤੇ ਤੜਫ ਰਿਹਾ ਤੇ ਛੇਤੀ ਇਹਦੇ ਨਤੀਜੇ ਤੁਹਾਡੇ ਸਾਹਮਣੇ ਹੋਣਗੇ ਔਰ ਸਰਕਾਰ ਨੂੰ ਆਪਣੀਆਂ ਗਲਤੀਆਂ ਦੇ ਨਤੀਜੇ ਭੁਗਤਣੇ ਪੈਣਗੇ। ਔਰ ਇਹ ਸੁਲਗਦੇ ਸਵਾਲ ਹੈ ਕੁੜੀਏ, ਇਹਨਾਂ ਤੋਂ ਕਬੂਤਰ ਵਾਂਗੂ ਅੱਖਾਂ ਮੀਚ ਕੇ ਬਿੱਲੀ ਦਿਸਣੋਂ ਬੰਦ ਨਹੀਂ ਹੋਣੀ। ਇਹ ਜਵਾਬ ਦੇਣੇ ਪੈਣਗੇ ਲੋਕਾਂ ਦੀ ਕਚਹਿਰੀ ਦੇ ਵਿੱਚ। ਇਹ ਕਹਿੰਦੇ ਸੀ ਨਾ ਸੀਐਮ ਸਾਹਿਬ ਵੀ ਡਲੇ ਦੀ ਕੋਈ ਜਾਤ ਨਹੀਂ ਹੁੰਦੀ, ਡਲਾ तो किधर से भी आ सकता है। ਇਹਨਾਂ ਨੂੰ ਯਾਦ ਰੱਖਣਾ ਚਾਹੀਦਾ, ਇਹਨਾਂ ਨੇ ਅਵੇਅਰ ਕੀਤੇ ਸੀ ਇਹ ਲੋਕ। ਹੁਣ ਇਹਨਾਂ ਦੇ ਐਮਐਲਏ ਤੇ ਇਹਨਾਂ ਦੇ ਮੰਤਰੀ ਕਿਸ ਮੂੰਹ ਨਾਲ ਪਿੰਡਾਂ 'ਚ ਜਾਣਗੇ? ਪਰ ਮੈਂ ਫਿਰ ਵੀ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਵੀ ਡਲੇ ਮਾਰਨ ਦੀ ਲੋੜ ਨਹੀਂ। ਇਹ ਤਾਂ ਇਹੋ ਜਿਹੇ ਚਲੋ ਬੇਵਕੂਫ ਹੈਗੇ ਹੀ ਇਹੋ ਜਿਹੀਆਂ ਗੱਲਾਂ ਕਰਨ ਵਾਲੇ। ਅਕਲ ਦਾ ਡਲਾ ਤੁਹਾਨੂੰ ਪਰਮਾਤਮਾ ਨੇ ਦਿੱਤਾ ਹੈ। ਵੋਟ ਹੈ ਜਿਹੜੀ, ਉਹ ਬੁਲਟ ਨਾਲੋਂ ਵੀ ਜ਼ਿਆਦਾ ਪਾਵਰ ਰੱਖਦੀ ਹੈ, ਗੋਲੀ ਨਾਲੋਂ ਵੀ ਵੱਧ ਤਾਕਤ ਰੱਖਦੀ ਹੈ। ਡਲਾ ਡੋਲਾ ਤਾਂ ਚੀਜ਼ ਕੋਈ ਨਹੀਂ, ਅਕਲ ਦੇ ਡਲੇ ਮਾਰਨ ਦੀ ਲੋੜ ਹੈ। ਸਿਰਫ ਵੋਟ ਨੂੰ ਤੁਸੀਂ ਢੰਗ ਨਾਲ ਪਾ ਦਿਓ, ਵੋਟ ਪਾਉਣ ਦਾ ਤੁਹਾਨੂੰ ਮਤਦਾਨ, ਮਤ ਦਾ ਦਾਨ ਇਹਨੂੰ ਕਹਿੰਦੇ ਆ, ਅਕਲ ਦਾ ਦਾਨ ਹੈ। ਇਹ ਤੁਸੀਂ ਢੰਗ ਨਾਲ ਕਰਦੇ ਹੋ, ਪੁੰਝ ਜਾਣਗੇ ਸਾਰੇ, ਲੱਭਣੇ ਹੀ ਕਿਤੇ ਨਹੀਂ।
ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਈਡੀ ਰਾਹੀਂ ਹੋਈ ਗ੍ਰਿਫਤਾਰੀ ਦੀ, ਤਾਂ ਤੁਹਾਨੂੰ ਕੀ ਰਿਜ਼ਲਟ ਲੱਗਦਾ ਹੈ ਪੰਜਾਬ ਦੇ ਵਿੱਚ ਇਸ ਗ੍ਰਿਫਤਾਰੀ ਦਾ?
ਜਦੋਂ ਘਰ ਆਪਣੇ ਨੂੰ ਅੱਗ ਲੱਗਦੀ ਹੈ ਨਾ, ਫੇਰ ਬੰਦੇ ਨੂੰ ਬਸੰਤਰ ਲੱਗਦਾ, ਪਰ ਬਹੁਤ ਤਕਲੀਫ ਹੁੰਦੀ ਹੈ, ਦੂਜੀ ਵਾਰ ਨੂੰ ਤਾਂ ਬਸੰਤਰ ਹੀ ਦਿਸਦਾ ਹੁੰਦਾ ਹੈ। ਇਹ ਸ਼ਰਾਬ ਘੁਟਾਲਾ ਹੈ, ਸੇਮ ਲੁੱਕ ਤੇ ਪੰਜਾਬ ਦੇ ਵਿੱਚ ਹੋਇਆ। ਕੇਜਰੀਵਾਲ ਸਾਹਿਬ ਜੇ ਸੱਚੇ ਸੁੱਚੇ ਜਾਂ ਸਾਫ਼ ਸੁਥਰੇ ਸੀਗੇ, ਫਿਰ 92 ਸੀਟਾਂ ਜਿੱਤਣ ਵਾਲਾ ਪੰਜਾਬ, 12,700 ਪਿੰਡਾਂ ਦੇ ਵਿੱਚੋਂ ਇੱਕ ਵੀ ਬੰਦਾ ਨਹੀਂ ਨਿਕਲਿਆ। ਪੰਜਾਬ ਦੇ ਉੱਤੇ ਕਹਿੰਦੇ ਵੀ ਸਾਡਾ ਬਹੁਤ ਵੱਡਾ ਗਲਬਾ ਹੈ, ਅਸੀਂ ਬਹੁਤ ਪਾਵਰ ਦੇ ਵਿੱਚੋਂ ਹੈ। ਕਿੰਨੇ ਕੁ ਕੈਂਡਲ ਮਾਰਚ ਤੇ ਕਿੰਨੇ ਕੁ ਮੁਜ਼ਾਹਰੇ ਕਰਤੇ ਲੋਕਾਂ ਨੇ। ਬਿੱਲੀ ਹੈ ਜਿਹੜੀ ਥੈਲੇ ਚੋਂ ਬਾਹਰ ਆ ਚੁੱਕੀ ਹੈ। ਇਹ ਸਭ ਲੁਟੇਰੇ, ਇਹ ਕਹਿੰਦੇ ਕੁਛ ਹੈ ਤੇ ਕਰਦੇ ਕੁਛ ਹੈ। ਇਹਨਾਂ ਦੇ ਕਿਰਦਾਰ ਜਿਵੇਂ ਜਿਵੇਂ ਲੋਕਾਂ ਦੇ ਸਾਹਮਣੇ ਆਉਣਗੇ, ਇੱਕ ਤਾਂ ਕੀ ਅੱਗੇ ਬਹੁਤ ਪਰਚੇ ਹੋਣੇ ਆ। ਹੁਣ ਤਾਂ ਇਹ ਲੋਕਾਂ ਦੇ ਖਿਲਾਫ ਕਰਦੇ ਆ ਨਾ, ਲੋਕ ਵੀ ਇਹਨਾਂ ਦੀ ਲਿਸਟਾਂ ਬਣਾਈ ਜਾਂਦੇ ਆ। ਆਉਣ ਵਿਰੋਧਾਭਾਸ ਦੀ ਰਾਜਨੀਤੀ ਹਾਲਾਂਕਿ ਹੋਣੀ ਨਹੀਂ ਚਾਹੀਦੀ। ਜਿਹੜਾ ਦੋਸ਼ੀ ਹੈ ਉਹਨੂੰ ਸਜ਼ਾ ਮਿਲੇ, ਅਸੀਂ ਉਹਦੇ ਹੱਕ 'ਚ ਹਾਂ। ਪਾਕ ਸਾਫ ਹੋਣਗੇ ਆਪੇ, ਅਦਾਲਤਾਂ ਤੇ ਵਿਸ਼ਵਾਸ ਕਰਨਾ ਚਾਹੀਦਾ। ਬਾਹਰ ਨਿਕਲ ਆਉਣਗੇ। ਧੋਖੇਬਾਜ਼ ਹੋਏ, ਲੁਟੇਰੇ ਹੋਏ, ਘਪਲੇਬਾਜ਼ ਹੋਏ, ਤਾਂ ਬਚਣਾ ਤਾਂ ਫਿਰ ਅੱਗੇ ਵੀ ਬਹੁਤਿਆਂ ਦਾ ਮੁਸ਼ਕਲ ਹੈ। ਕੇਜਰੀਵਾਲ ਸਾਹਿਬ ਇਕੱਲੇ ਦੀ ਕੀ ਗੱਲ ਕਰਦੇ ਹੋ?
ਜੇਕਰ ਗੱਲ ਕਰੀਏ ਆਪਾਂ ਹਲਕਾ sangrur ਦੀ, ਤਾਂ ਅੰਤ ਦੇ ਵਿੱਚ CT LIVE CHANNEL ਦੇ ਜ਼ਰੀਏ ਤੁਸੀਂ ਹਲਕਾ sangrur ਦੇ ਵੋਟਰਾਂ ਨੂੰ, ਆਜ਼ਾਦ ਉਮੀਦਵਾਰ hakam ਬਖਤੜੀਵਾਲਾ, ਤੁਸੀਂ ਖੁਦ ਆਪਣੇ ਲਈ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗਾ ਕਿ ਮੈਂ ਬਿਲਕੁਲ ਸਾਫ਼ ਸੁਥਰੇ ਢੰਗ ਨਾਲ ਜਿਵੇਂ ਆਪਣਾ ਜੀਵਨ ਬਸਰ ਪਿੱਛੇ ਲੋਕ ਗਾਇਕੀ ਦੇ ਵਿੱਚ ਕੀਤਾ ਹੈ, ਤੁਸੀਂ ਸਾਰੇ ਜਾਣਦੇ ਹੋ, ਤੁਸੀਂ ਸਾਰੇ ਮੇਰੇ ਨਾਲੋਂ ਵੱਧ ਸਮਝਦਾਰ ਹੋ ਔਰ ਮੈਨੂੰ ਇਹ ਵੀ ਪਤਾ ਵੀ ਮੇਰੇ ਨਾਲੋਂ ਵੱਧ ਮੇਰੇ ਬਾਰੇ ਤੁਸੀਂ ਜਾਣਦੇ ਹੋ। ਮੈਂ ਓਪਨ ਬੁੱਕ ਹਾਂ, ਹਮੇਸ਼ਾ ਖੁੱਲ੍ਹ ਕੇ ਗੱਲ ਕਰਦਾ, ਖੁੱਲ੍ਹ ਕੇ ਚੱਲਿਆ। ਪਹਿਲੀ ਤਾਂ ਮੈਂ ਗੱਲ ਕਰੂੰਗਾ ਵੀ ਜੇ ਤੁਹਾਡਾ ਵਿਸ਼ਵਾਸ ਵੱਝਦਾ, ਤੁਹਾਨੂੰ ਲੱਗਦਾ ਕਿ ਮੈਂ ਤੁਹਾਡੀ ਗੱਲ ਕਰ ਸਕੂੰਗਾ, ਮੈਂ ਤੁਹਾਡੇ ਮੁੱਦਿਆਂ ਤੇ ਪਹਿਰਾ ਦੇ ਸਕੂੰਗਾ, ਮੈਂ ਜੋ ਕਹਿਣਾ ਉਹ ਕਰ ਸਕੂੰਗਾ, ਫਿਰ ਤਾਂ ਮੈਂ ਵੀ ਇੱਕ ਬਿਹਤਰ ਹੋ ਸਕਦਾ। ਨਹੀਂ ਤਾਂ ਮੇਰੇ ਵਰਗੇ ਬਹੁਤ ਸਾਰੇ ਮੂਰਖ sangrur ਤੋਂ ਵੀ ਔਰ ਬਾਕੀ ਵੀ 12-13 ਜ਼ਿਲ੍ਹਿਆਂ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਤੇ ਆਪਣੀਆਂ ਕਿਸਮਤਾਂ ਅਜ਼ਮਾਉਣਗੇ।
ਜੇ ਨਾ ਠੀਕ ਲੱਗੇ ਤਾਂ ਮੇਰੇ ਤੋਂ ਬਿਹਤਰ ਤੁਹਾਨੂੰ ਕੋਈ ਵੀ ਹੋ ਸਕਦਾ। ਬੇਸ਼ੱਕ ਮੈਨੂੰ ਛੱਡ ਕੇ ਤੁਸੀਂ ਕਿਸੇ ਹੋਰ ਨੂੰ ਚੰਗੇ ਨੂੰ ਚੁਣ ਲਿਓ, ਪਰ ਚੁਣਿਓ ਚੰਗਾ ਹੀ ਤੇ ਚੁਣਿਓ ਨਵਾਂ ਹੀ, ਇਹ ਮੇਰਾ ਵਾਅਦਾ। ਬੇਸ਼ੱਕ ਮੈਨੂੰ ਰਹਿਣ ਦਿਓ ਜੇ ਤੁਹਾਨੂੰ ਮੈਂ ਠੀਕ ਨਹੀਂ ਲੱਗਦਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ ਇਹਨਾਂ ਭੈਣ ਭਰਾਵਾਂ ਦੇ ਨਾਤੇ ਔਰ ਉਹੀ ਗੱਲਾਂ ਕਰਾਂਗੇ ਜੋ ਤੁਹਾਡੇ ਵਿੱਚ ਮੈਂ ਜਾ ਕੇ ਸੁਣਦਾ, ਵੇਖਦਾ ਔਰ ਸਮਝਦਾ। ਸੋ ਇਹ ਮੁੱਦਿਆਂ ਦੀ ਲੜਾਈ ਹੈ, ਹੁਣ ਕਿਰਦਾਰਾਂ ਦੀ ਲੜਾਈ ਹੈ, ਲੀਡਰਾਂ ਤੇ ਪਾਰਟੀਆਂ ਦੀ ਲੜਾਈ ਨਹੀਂ। ਇਹਨਾਂ ਚੋਂ ਬਾਹਰ ਨਿਕਲ ਕੇ ਆਓ ਯਾਰ, ਕਿਸੇ ਨਵੇਂ ਪੰਜਾਬ ਦੀ ਸਿਰਜਣਾ ਕਰੀਏ। ਆਓ ਬਾਬੇ ਨਾਨਕ ਦੇ ਸੁਪਨਿਆਂ ਦਾ ਪੰਜਾਬ ਸਿਰਜੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।